ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਪੰਜ ਬੈੜਾਂ ਦਿਖਾਵਾਂਗੇ ਰੇਟ ਡਿਟੇਲ ਵਿੱਚ। ਪਹਿਲੇ ਨੰਬਰ ਤੇ ਤਾਜੀ ਸੂਈ ਆਪਾਂ ਜਿਹੜੀ ਬੈੜ ਦੇਖ ਰਹੇ ਹਾਂ, ਕਿਹੜੇ ਸੀਮਨ ਦੀ ਹੈਗੀ, ਕਿਹੜਾ ਬੱਚਾ, ਸਾਰੀ ਡਿਟੇਲ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਮਗਰ ਬੱਚੀ ਦੇਖੋ, ਜਿਵੇਂ ਕਹਿੰਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਉਹ ਗੱਲ ਹੋਈ ਪਈ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਅੱਛਾ ਯਾਰ, ਅੱਜ ਬੈੜ ਪਹਿਲੇ ਨੰਬਰ ਤੇ ਆਪਾਂ ਦੇਖ ਰਹੇ ਹਾਂ, ਮਗਰ ਹੀ ਬੱਚੀ ਆ ਗਈ ਹਨਾ,
ਹਾਂ ਬਾਈ, ਚਾਰ ਲੋਕੇ ਛੱਕ ਦੇ ਚੱਕਦੀ ਆ, ਕੰਨੀਆਂ ਖੜੀਆਂ ਨਹੀਂ ਆ।
ਜੇਰ ਜੂ ਰੋਕਿਆ
ਹਾਂ ਵੀਰੇ, ਵੀਡੀਓ ਬਣੀ ਵੀ ਆ ਸਾਰੀ ਪ੍ਰੋਪਰ ਆਪਣੇ ਕੋਲ ਹੀ। ਐ ਮੰਨ ਕੇ ਚੱਲ ਕੱਲ ਸ਼ਾਮ ਦੀ ਸੂਈ ਹੈਗੀ, ਰਾਤ ਆਪਾਂ ਚੋਈ ਜੀ, ਐ ਮੰਨ ਕੇ ਚੱਲ ਵੀ ਨੌ ਕਿਲੋ, ਤੜਕੇ ਹੋਊਗਾ ਸਾਢੇ ਦਸ ਗਿਆਰਾਂ ਕਿਲੋ ਸੀਗਾ, ਵੀਹ ਕਿਲੋ ਤੋਂ ਪਲੱਸ ਬੌਲੀ ਹੁਣ ਤਿਆਰ ਆ ਬਈ ਇਹਦੇ ਲਈ।
ਅੱਜ ਸਵੇਰ ਜੀ। ਜੀ। ਬਾਕੀ ਯਾਰ
ਜਿਹੜਾ ਮਰਜੀ ਵੀਰ ਦੋ ਤਿੰਨ ਟਾਈਮ ਚੋਗੇ ਜੇ ਮਰਜੀ ਲਈ।
ਬੱਚੀ ਬੜੀ ਪਿਆਰੀ ਆ ਮਗਰ ਹਨਾ।
ਬੱਸੀ ਬਾਈ ਬਹੁਤ ਡਬਲ ਬੱਸੀ ਆ, ਅੱਗੇ ਮੈਜਿਕ ਦੀ ਬੱਸੀ ਆ ਬਾਈ, ਪਲੇਨ ਪਲੇਨ ਸੀਮਨ ਲੱਗਿਆ ਹੋਈ ਆ, ਨਾਰਮਲ ਲੱਗਿਆ ਹੋਈ ਸੀਮਨ।
ਸੋ ਯਾਰ ਬੱਚੀ ਦੇਖੋ ਮਗਰ ਯਾਰ ਹਨਾ, ਮੈਜਿਕ ਦੀ ਬੱਚੀ ਆ ਗਈ।
ਹਾਂ, ਮੈਜਿਕ ਦੀ ਆ ਬਾਈ ਬੱਸੀ
ਤੇ ਸੂਆ ਸੂਈ ਹੈਗੀ ਇਹ ਦੂਜਾ ਸੂਆ, ਚਾਰ ਦੰਦ ਹਨਾ।
ਸੂਆ ਬਾਈ ਦੂਜਾ। ਹਾਂ ਹਾਂ, ਚਾਰ ਹੋ ਕੇ ਛੱਕ ਦੇ ਚੱਕਦੀ ਆ ਜੀ।
ਹਾਂ, ਕੰਨੀਆਂ ਖੜੀਆਂ ਹਲੇ ਦੀਆਂ। ਤੇ ਕਿੰਨਾ ਕੁ ਦੁੱਧ ਦੇ ਦੂ ਜੀ ਇਹ?
ਦੁੱਧ ਬਾਈ ਐ ਮੰਨ ਕੇ ਚੱਲ ਵੀ ਦੁੱਧ ਨਾਰਮਲੀ ਪੈਂਤੀ ਕਿਲੋ ਵਾੜਨ ਦੁੱਧ ਦੇਣਾ ਆਰਾਮ ਨਾਲ ਹੀ। ਜੇ ਵੀਹ ਦਿਨ ਖੜ ਗਿਆ ਆਪਾਂ ਪੈਂਤੀ ਕਿਲੋ ਚਵਾ ਕੇ ਵੀ ਦੇ ਦਾਂਗੇ, ਕਿਹੜਾ ਮਰਜ਼ੀ ਬੰਦਾ ਚੱਕ।
ਬਾਕੀ ਯਾਰ ਖੜਨ ਕਿਸੇ ਨੇ ਦੇਣੀ ਨਾ, ਜਾਨਵਰ ਹੀ ਬਾਹਲਾ ਭੈੜਾ ਮਗਰ ਇਹਦੇ।
ਮਾਂ ਦੀ ਬੱਚੀ ਮੰਨ ਕੇ ਤੀਹ ਪੈਂਤੀ ਹਜ਼ਾਰ ਦੀ ਬੱਸੀ ਆ ਬਈ ਅੱਜ ਦੀ ਘੜੀ।
ਸੋ ਗੱਲ ਆ, ਜਦੋਂ ਕਣਕ ਮੰਨ ਕੇ ਚੱਲ ਬੀਜਣ ਦੀ ਰੁੱਤ ਹੁੰਦੀ ਆ, ਸੁਪਰ ਸੀਡਰ ਸੜਕ ਤੇ ਲੰਘਿਆ ਜਾਂਦਾ, ਉਹਨੂੰ ਤੁਰੇ ਜਾਂਦੇ ਨੂੰ ਅਗਲਾ ਕਹਿੰਦਾ ਵੀ ਸਾਡਾ ਵੀ ਕਿੱਲਾ ਕੁ ਬੀਜ ਕੇ ਜਾਈ ਯਾਰ।
ਹਾਂ,
ਸੋ ਗੱਲ ਅੱਜ ਬੱਚੀ ਮਗਰ, ਇਹਨੂੰ ਖੜਨ ਨਹੀਂ ਦੇਣਾ ਕਿਸੇ ਨੇ। ਤੇ ਬੱਚੀ ਹੈਗੀ ਮਗਰ ਏ ਬੀ ਐਸ ਦੇ ਮੈਜਿਕ ਦੀ।
ਮੈਜਿਕ ਫੁੱਲ ਦੀ ਹੈ ਵੀਰੇ,
ਤੇ ਬਾਕੀ ਕੁਆਲਿਟੀ ਕੁਆਲਿਟੀ ਲੇਵਾ ਲੂਵਾ ਫਿਟਨੈਸ ਚਾਰੂ ਚੂਰੂ ਹਨਾ, ਵੀ ਕਹਿੰਦੇ ਬਾਬਾ ਕਿਸੇ ਪਾਸਿਓਂ ਹੱਥ ਧਰਾ ਬੱਚੀ ਹੈ ਨਹੀਂ ਜੀ।
ਫੁੱਲ ਆ ਬਈ, ਮੈਂ ਹੱਥ ਭਰਾ ਨਹੀਂ ਸੀ ਬੈੜਾ।
ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਰੇਟ ਬਈ ਐ ਮੰਨ ਕੇ ਚੱਲ ਅੱਜ ਦੀ ਘੜੀ ਸਵਾ ਦੀ ਵੈੜ ਦੇ ਦਾਂਗੇ, ਇੱਕ ਪੱਚੀ ਦੀ ਵੈੜ ਦੇ ਦਾਂਗੇ
ਇੱਕ ਲੱਖ ਪੱਚੀ ਦੀ ਮੰਨ ਕੇ ਚੱਲਿਆ, ਲੋਕ ਪੱਚੀ ਪੱਚੀ ਹਜ਼ਾਰ ਦੇ ਕੱਲੀ ਬੱਚੀ ਲੈ ਲੈਂਦੇ ਹਨਾ।
ਬਈ। ਮੰਨ ਲੈ ਅੱਜ ਦੀ ਤੀਹ ਪੈਂਤੀ ਹਜ਼ਾਰ ਦੀ ਲੱਸੀ ਹੈਗੀ।
ਸੋ ਯਾਰ ਮਗਰ ਬੱਚੀ ਬੜੀ ਪਿਆਰੀ ਆ ਤੇ ਤਾਜੀ ਸੂਈ ਵੀ।
ਹਾਂ,
ਬਾਕੀ ਮੇਨ ਗੱਲ ਤੰਦਰੁਸਤ ਆ ਅੱਜ ਦੀ ਘੜੀ ਹਨਾ।
ਜੇ ਬਈ ਅੱਜ ਵੀ ਕਟਾ ਕੇ ਨੇ ਵੀਹ ਹਜ਼ਾਰ ਦੀ ਲੱਸੀ ਕੱਟ ਲਾਂਗੇ ਆਪਾਂ, ਇੱਕ ਪੰਜ ਦੀ ਕਰ ਰਹੀ, ਵੀਹ ਦੀ ਆਪਾਂ ਬੱਸੀ ਕਰ ਲਾਂਗੇ।
ਪਿੱਛੇ ਇੱਕ ਪੰਜ ਦੀ ਜਗ੍ਹਾ ਹੀ ਰਹੇਗੀ। ਤੇ ਬਾਕੀ ਵੀਰੇ ਪਤਲੀ ਚਮੜੀ, ਬਰੀਕੀਆਂ ਬਰੂਕੀਆਂ ਬਹੁਤ ਆ ਹਨਾ।
ਮੈਂ ਨਾ ਬਾਈ ਬਹੁਤ ਬਰੀਕ ਹੈਗੀ, ਆਸ ਲੱਗੀ ਟੈਰੀ ਕਾਰਡ ਵਰਗੀ ਹੈ ਜਮਾ।
ਸੋ ਯਾਰ ਕਿਆ ਬਾਤ ਆ, ਜਮਾ ਸੋਨੇ ਸੁਹਾਗੇ ਵਾਲੀ ਗੱਲ, ਨਜ਼ਾਰੇਦਾਰ ਵਾਲੀ ਵਹਿੜ ਆ ਜਮਾ ਹਨਾ
ਮੈਂ ਕਹਿੰਦਾ ਬਈ ਇਹ ਇੱਧਰ ਜਿਹੜਾ ਭਾਲ ਜ਼ਰੂਰ ਹੈ ਬੈਠਦੇ ਤੇ ਇਹਨੇ ਇੱਕੋ ਜਮਾ ਐਨ ਇੱਕੋ ਹੀ ਥਾਂ ਨਹੀਂ।
ਜੀ। ਜੀ। ਸੋ ਸਵਾ ਲੱਖ ਰੁਪਈਆ ਮੌਕੇ ਤੇ ਮਾਨਤਾਨ ਵੀ ਹੋ ਜੂਗੀ।
ਹਾਂ, ਕਰ ਲਾਂਗੇ ਬਈ ਐ ਤੂੰ ਕਹਿ ਬੰਦੇ ਮਰ
ਤੇ ਬਹਿੜ ਯਾਰ ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਆ। ਹਾਲੇ ਦਾ ਟਾਈਮ ਹੀ ਸਾਰਾ ਕਹਿੰਦਾ ਬਾਬਾ ਦੋ ਕੁ ਵਜੇ ਆ, ਸ਼ਾਮ ਨੂੰ ਤਾਂ ਖਿੜ ਜੂਗਾ, ਦੁਪਹਿਰ ਦੀ ਖਿੜੀ ਵਾਂਗੂ ਜਮਾ ਹਨਾ ਜੀ।
ਛੇ ਵਜੇ ਦੀ ਚਵਾਈ ਹੈ ਵੀਰੇ। ਹਾਂ,
ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਯਾਰ, ਸੋਹਣੀ ਸਾਫ ਸੁਥਰੀ। ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਤੇ ਦੋ ਨਗ ਤੁਹਾਡੇ ਘਰੇ ਜਾਣਗੇ, ਤੀਜਾ ਜਾਊਗਾ ਦੁੱਧ।
ਤੇਤੀ ਚੌਂਤੀ ਕਿਲੋ ਪਹਿਲਾਂ ਨਾ ਦੁੱਧ ਪਾਇਆ ਹੋਇਆ ਬਈ ਇਹਦਾ।
ਯਾਰ ਬੱਚੀ ਬਗੜ ਜ਼ਬਰਦਸਤ ਆ ਹਨਾ।
ਹਾਂਜੀ,
ਸੋ ਸੋਨੇ ਦੇ ਸੁਹਾਗੇ ਵਾਲੀ ਗੱਲ ਹੀ ਹੈ ਬਾਈ ਇਹ ਤਾਂ, ਤੇ ਪੂਰੀ ਸਾਫ ਸੁਥਰੀ। ਅੱਗੇ ਆ ਗਈ ਬਾਈ ਜੀ ਦੋ ਨੰਬਰ।
ਇਹ ਦੋ ਦੰਦ ਬੱਚਾ ਬਈ, ਇਹ ਦੋਂਦੀ ਆ ਬਈ, ਇਹ ਇੱਕ ਹਫ਼ਤਾ ਪੈਂਡਿੰਗ ਪਿਆ ਬੱਸੀ ਦਾ।
ਅੱਛਾ ਦੋ ਦੰਦ ਆ ਹਜੇ।
ਕਹਿੰਦਾ ਬਾਬ ਜਿੱਦੇ ਨੂੰ ਇਹਨੇ ਕਹਿਣਾ ਸੱਤਵਾਂ ਅੱਠਵਾਂ ਸੂਆ ਹੋਣਾ, ਉਹਦੇ ਮਗਰ ਫਾਰਮ ਖੜਾ ਕਰ ਦੂ ਇਹ।
ਮੈਂ ਕਹਣਾ ਬਈ ਐਡੀ ਹੋਣੀ ਹੈਗੀ।
ਸੋ ਤੇ ਕਿਹੜੇ ਸੀਮਨ ਦੀ ਆਪ ਆ ਇਹ?
ਆਹ ਦੇਖ ਬਈ, ਆਪਾਂ ਦੰਦ ਪੱਟ ਕੇ ਦਿਖਾਉਂਦੇ ਆਪਾਂ ਨਾ।
ਜੀ? ਲੈ ਬਈ, ਦੋਗੇ ਦੰਦ ਕੱਢੇ ਹੀ ਵਾਲੇ।
ਲੋਕ ਦੇ ਕੱਢੇ ਹੀ ਨੇ ਬਈ।
ਤੇ ਸੀਮਨ ਵਗੈਰਾ ਕਿਹੜਾ ਇਹਦੇ?
ਆ ਬਈ ਪਾਈਪਰ ਦੀ ਆ ਬਈ ਇਹ।
ਅੱਛਾ, ਇਹ ਪੇਪਰ ਦੀ ਆਪ ਆ ਕਿ ਅੱਗੇ ਕਿਹੜਾ ਲੱਗਿਆ ਵਾ?
ਇਹਦੇ ਪਾਇਆ ਪਿਆ ਬਈ WhatsApp ਤੇ ਡਾਟਾ, ਤੇ ਉਹ ਆਪਾਂ ਦੇਖ ਕੇ ਦੱਸ ਦਾਂਗੇ।
ਅੱਛਾ ਅੱਛਾ, ਡਾਟਾ ਇਹਦਾ ਆਪਾਂ ਦੇ ਦਾਂਗੇ।
ਹਾਂ,
ਨਿੱਕਾ ਨਿੱਕਾ ਕੰਨ ਯਾਰ, ਜਾਤ ਪਾਤ ਵਾਲੀ ਬਹਿੜ ਆ। ਤੇ ਦੁੱਧ ਬਾਈ ਜੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਈ ਐ ਮੰਨ ਕੇ ਚੱਲ ਤੀਹ ਤੋਂ ਪਲੱਸ ਹੀ ਦਊ ਬੱਸੀ ਪਹਿਲਾਂ ਹੀ।
ਆਪਾਂ ਕਹਿੰਦੇ ਤੀਹ ਕਿਲੋ ਮੰਨ ਕੇ ਲੈ ਜੇ।
ਤੀਹ ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲੈ ਵੀਰੇ।
ਸੋ ਬਾਕੀ ਯਾਰ ਜਿਹੜੀਆਂ ਬਹਿੜਾਂ ਹੁਣ ਸੂਏ 'ਚ ਪੈ ਰਹੀਆਂ, ਨਾ ਤਾਂ ਠੰਡ ਨਾ ਗਰਮੀ, ਗਰਮੀ ਜਾ ਰਹੀ ਹੈ, ਬਾਈ ਬਾਈ ਹੋ ਰਹੀ ਹੈ। ਤੇ ਜਮਾ ਕਹਿਣ ਦਾ ਭਾਵ ਜਦੋਂ ਇਹਨਾਂ ਨੇ ਪੀਕ ਫੜਨਾ ਆਪਦਾ ਬਿਨਾਂ ਪੱਖੇ ਛੱਡਿਆਂ ਤੋਂ, ਤੇ ਇਹ ਚੱਲਣਗੇ ਤੀਹ ਤੀਹ ਕਿਲੋ ਦੇ ਜਮਾ ਢੋਲ ਨੂੰ ਢੱਕਣ ਨੂੰ
ਰਾਮ ਤੀਹ ਤੋਂ ਪਲੱਸ ਹੀ ਖੁੱਲਾ ਬੱਸੀ ਖਰਾ ਤੋਂ ਦੇਣਾ ਬਈ।
ਜੀ।
ਹਾਂ,
ਤੇ ਸੀਮਨ ਜਿਹੜਾ ਲੱਗਿਆ ਆਪਾਂ ਕਨਫਰਮ ਕਰ ਦਾਂਗੇ ਹਨਾ।
ਕਨਫਰਮ ਕਰ ਦਾਂਗੇ ਬਈ ਤੈਨੂੰ।
ਸੋ ਬੱਚੀ ਦੇਖੋ ਯਾਰ, ਬੜੀ ਜ਼ਬਰਦਸਤ ਆ ਹਨਾ। ਕਹਿੰਦਾ ਭਾਵ ਕਿਸੇ ਪਾਸਿਓਂ ਹੱਥ ਧਰਾਣੀ। ਤੇ ਸੂਆ ਸੂਰੀ ਪਲੂਣ ਪਹਿਲਾ, ਤੇ ਰਿਕਾਰਡ ਤੁਹਾਨੂੰ ਸਾਰਾ ਮਿਲ ਜੂ। ਮੂੰਹੋਂ ਦੋ ਦੰਦ ਆ ਬਾਈ ਜੀ, ਦੰਦਾਂ ਦੇ ਵਿੱਚ ਐਡੀ ਬੈੜ ਮਿਲਦੀ ਨਹੀਂ ਹੁੰਦੀ। ਮਾੜਾ ਜਿਹਾ ਨਾਲ ਖੜ ਕੇ ਦਿਖਾ ਦੀ ਅੰਦਾਜ਼ਾ ਇਹਦੇ ਯਾਰ।
ਲੈ ਬਈ, ਮੋਢਾ ਆਉਂਦੀ ਆ ਬਈ, ਮੋਢੇ ਤੇ ਲੱਗੀ ਉਹ।
ਸੋ ਫੁੱਲ ਵੱਡੇ ਸਾਈਜ਼ ਦੇ ਵਿੱਚ ਆ। ਹਾਂਜੀ, ਅੱਗੇ ਆ ਗਈ ਤਿੰਨ ਨੰਬਰ ਜੀ।
ਇਹ ਦੋ ਦੰਦ ਆ, ਦੂਜਾ ਸੂਆ ਬਾਈ, ਛੇ ਦੰਦ ਦਾ ਬੱਸੀ।
ਅੱਛਾ, ਦੂਜਾ ਸੂਆ, ਛੇ ਦੰਦ।
ਹਾਂਜੀ, ਇਹਦੇ ਬਾਈ ਐ ਮੰਨ ਕੇ ਚੱਲ ਇਹ ਇੱਕ ਹਫ਼ਤਾ ਪੈਂਡਿੰਗ ਪਿਆ ਇਹਦਾ ਵੀ।
ਕਿੰਨੇ ਦਿਨ ਕੱਢਦੀ ਹੈ ਜੀ ਇਹ? ਅੱਛਾ, ਇੱਕ ਹਫਤਾ ਬਾਕੀ।
ਲੈ ਬਾਈ, ਬਾਨਾ ਬੋਨਾ ਬਹੁਤ ਆ ਬਾਈ, ਦੇਖੀ ਲੈ।
ਬਾਕੀ ਯਾਰ ਦੁੱਧ ਮੈਂ ਕਹਿੰਦਾ ਯਾਰ ਚਾਹੇ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ ਹਨਾ।
ਇਹ ਸਾਰਿਆਂ ਦੇ ਐ ਮੰਨ ਕੇ ਥਾਣੀ ਇਦਾਂ ਲੱਗੇ ਵੜਦੇ, ਹੱਥੀ ਕਰ ਚਾਹੇ ਮਸ਼ੀਨ ਤੇ ਚੋਲੀ ਜਾਣਾ ਬਸ।
ਸੋ ਆਹ ਦੇਖੋ ਯਾਰ ਨਾੜਾਂ, ਭਾਵੇਂ ਕੱਲੀ ਕੱਲੀ ਨਾੜ ਗਿਣੀ ਚੱਲੋ ਹਨਾ।
ਹਾਂਜੀ,
ਤੇ ਕਿੰਨਾ ਦੁੱਧ ਹਾਈਐਸਟ ਮੰਨ ਲਿਆ ਬੰਦਾ ਇਹਦਾ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਵੀ ਅਠਾਈ ਉਨੱਤੀ ਕਿਲੋ ਹੀ ਦੁੱਧ ਚੋਇਆ ਹੋਇਆ ਜਦੋਂ ਬਾਈ ਤੀਹ ਤੋਂ ਬਾਹਰ ਪੈਂਤੀ ਕਿਲੋ ਦੁੱਧ ਇਹਨੇ ਬੱਸੀ ਨੂੰ ਦੇਣਾ ਆਰਾਮ ਨਾਲ ਖਰਾ।
ਤੀਹ ਮੰਨ ਕੇ ਲੈ ਜੇ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ ਬਈ ਐ ਮੰਨ ਕੇ ਚੱਲੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਬੱਸੀ ਦੇ ਦਾਂਗੇ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ ਬੱਚੀ ਆਪਾਂ ਦੇ ਦਾਂਗੇ, ਮਾਨਤਾਨ ਹੋ ਜਾਊਗਾ ਹਨਾ।
ਹਾਂ, ਆਏਗਾ ਬੰਦੇ ਮਾਨਤਾਨ ਕਰ ਦਾਂਗੇ।
ਸੋ ਯਾਰ ਬੈੜ ਦੇਖੋ ਜ਼ਬਰਦਸਤ, ਕਹਿੰਦਾ ਵਾ ਕਿਸੇ ਪਾਸਿਓਂ ਹੱਥ ਧਰਾਣੀ, ਫੁੱਲ ਸਾਈਜ਼, ਬਿਊਟੀ ਕੁਆਲਿਟੀ ਵਗੈਰਾ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕੱਲੇ ਕੱਲੇ ਨਗ ਦਾ। ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਤਾ ਵੀਰ ਤੋਂ ਆਪਾਂ। ਤੇ ਸੂਆ ਸੂਰੀ ਆ ਬਾਈ ਜੀ ਇਹ ਦੂਜਾ ਹਨਾ।
ਦੂਜਾ ਸੂਆ ਬੈਠ ਸੂਰੀ।
ਠੀਕ ਹੈ, ਚੰਗਾ ਦੁੱਧ ਪਾ ਦੂ। ਨਾੜਾ ਨੂੜਾਂ ਦਾ ਥੱਲੇ ਯਾਰ ਜਿਹੋ ਜਿਹਾ ਅਖਬਾਰ ਪੜ੍ਹ ਲਿਆ ਤੇ ਜਿਹੇ ਜਿਹਾ ਥੱਲੇ ਦਾ ਨਾੜਾ ਗਿਣ ਲਿਆ, ਇੱਕੋ ਗੱਲ ਹੀ ਆ ਜਮਾ। ਤੇ ਵੱਡੀ ਬੁੱਢੀ ਸਾਇਜ਼ ਸੂਜ ਬਹੁਤ ਆ ਜਮਾ, ਐ ਉੜਦੀ ਫਿਰਦੀ ਆ ਕਬੂਤਰਾਂ ਵਾਂਗੂ ਜਮਾ। ਤੇ ਅੱਗੇ ਬਾਈ ਜੀ ਜਿਹੜੀ ਨਾਲ ਦੇਖ ਰਹੇ ਆ ਆਪਾਂ ਚਾਰ ਨੰਬਰ ਤੇ ਹਨਾ
ਇਹ ਬਈ ਆਮ ਧੂਲੀ ਹੈਗੀ, ਮਾਲਕਾਂ ਨੇ ਦੱਸਿਆ ਵੀ ਛੱਬੀ ਸਤਾਈ ਕਿਲੋ ਨੇ ਪਹਿਲਾਂ ਦੁੱਧ ਹੈਗਾ।
ਜੀ, ਹਲਕਾ ਜਿਹਾ ਬਲੱਡ ਹੈਗਾ ਵਿੱਚ ਇਹਦੇ ਹਨਾ
ਹਾਂ ਬਈ, ਹੈਗਾ ਕ੍ਰਾਸ ਪਰ ਹੈਗਾ ਇਹਦਾ।
ਜੀ। ਕਹਿਣ ਦਾ ਭਾਵ ਜਿਹੜੇ ਕਹਿੰਦੇ ਵੀ ਘਰੇ ਦੁੱਧ ਪੀਣਾ, ਦੁੱਧ ਜ਼ਿਆਦਾ ਚਾਹੀਦਾ, ਫੈਟ ਵਾਲਾ ਚਾਹੀਦਾ, ਉਹ ਆਹ ਗੱਲ ਪੂਰੀ ਕਰੂ ਹਨਾ।
ਹਾਂ, ਦੁੱਧ ਮੰਨ ਕੇ ਚੱਲ ਬਈ ਅਠਾਈ ਤੀਹ ਕਿਲੋ ਆਰਾਮ ਨਹੀਂ ਦੇਣਾ, ਅਠਾਈ ਕਿਲੋ ਖੁੱਲਾ।
ਤੇ ਦਊ ਵੀ ਮੰਨ ਕੇ ਦੁੱਧ ਚ ਪੱਤੀ ਪਾਈ ਦੱਸੂ ਇਹਦੇ।
ਮੈਂ ਕਹਣਾ ਬਈ ਦੱਸੂਗੀ ਆਰਾਮ ਨਾਲ ਹੀ ਬੈਠ, ਪਹਿਲਾਂ ਕਲਰ ਕੁਲਰ ਦੇਖ ਲਾ। ਬਾਕੀ ਕੋਈ ਵੀ ਬੈੜ ਛੋਟੀ ਨਹੀਂ ਗੀ, ਕੋਈ ਵੀ ਐ ਮੰਨ ਕੇ ਚੱਲ ਵੀ ਲੈ ਆਉਣੀ ਹੈਗੀ, ਈਡੀਆਂ ਸਾਰੇ ਸਿੱਧੀਆਂ ਨਹੀਂ ਆ, ਕੋਈ ਢੂਹੀ ਨੀ ਤੋੜਦੀ, ਕੋਈ ਪੈਰਾਂ ਤੋਂ ਲੈ ਕੇ ਹਨਾ ਤਾਂ ਤੱਕ ਲੇਵੇ ਤੋਂ ਲੈ ਕੇ ਕੋਈ ਲੈ, ਸਾਰੇ ਕੰਪੈਕਟ ਆਰਡਰ ਦੀਆਂ ਨਹੀਂ ਆ, ਕੋਈ ਐ ਨਹੀਂ ਵੀ ਲੇਵੇ ਵੱਡੇ ਦੀਆਂ ਨੇ।
ਇਹਦਾ ਇਹਦਾ ਰੇਟ ਕੀ ਰਹੂ?
ਰੇੜੇ ਦੇ ਬਈ ਇੱਕ ਲੱਖ ਪੰਦਰਾਂ ਹਜ਼ਾਰ ਦੀ ਘੱਟ ਦੇ ਦਾਂਗੇ।
ਤੋਰ ਲਿਆ ਬਾਹਰ ਨੂੰ ਫਿਰ। ਇੱਕ ਲੱਖ ਪੰਦਰਾਂ ਹਜ਼ਾਰ ਦੀ ਤੇ ਸੂਆ ਸੂਰੀ ਦੂਜਾ ਹਨਾ।
ਦੂਜਾ ਬਈ।
ਤੇ ਦੁੱਧ ਦੀ ਗੱਲ ਕਰੀਏ ਪੱਚੀ ਤੋਂ ਘਟਦੀ ਨਹੀਂ ਤੇ ਤੀਹ ਤੋਂ ਵੱਧਦੀ ਵੀ ਨਹੀਂ,
ਬਈ ਤੀਹ ਤੋਂ ਵਿਸਾਖ ਵਾਸਤੇ ਕਹਿੰਦੇ ਰੁੱਤ ਪੂਰੀ ਟੌਪ ਦੀ ਲੈ ਬਈ ਜਮਾਂ।
ਪਰ ਆਪਾਂ ਕਹਿੰਦੇ ਉਨੱਤੀ ਤੀਹ ਮੰਨ ਕੇ ਬੰਦਾ ਲੈ ਜੇ ਯਾਰ, ਹਨਾ। ਬਾਕੀ ਯਾਰ ਜਿਹੜੀ ਇਹਨੇ ਰੁੱਤ ਆਉਂਦੀ ਆ, ਰੁੱਤ ਬਾਹਲੀ ਤਕੜੀ ਮੂਹਰੇ ਆ ਰਹੀ ਆ, ਤੇ ਜਿਉਂ ਜਿਉਂ ਝੋਨੇ ਵੱਢਣੇ ਵਾਹਣ ਖਾਲੀ ਹੁੰਦੇ ਤੁਰੇ ਜਾਣੇ, ਹਵਾ ਪੈਣੀ ਸਟਾਰਟ ਹੋ ਗਈ, ਉਹ ਸਿਸਟਮ ਇਹਦਾ, ਇਹਨੇ ਵੱਧ ਹੀ ਤੁਰ ਜਾਣਾ ਦੁੱਧ ਵਾਂਗੂ ਹਲਕਾ ਜਿਹਾ। ਮੰਨ ਕੇ ਚੱਲ ਸਿਰਫ ਜਿਹੜਾ ਪੰਜ ਤੋਂ ਸੱਤ ਪਰਸੈਂਟ ਮੇਲ ਆ ਵਿੱਚ ਇਹਦੇ ਤੇ, ਪਰ ਕਹਿੰਦਾ ਬਾਬਾ ਕੱਦ ਕਾਠ ਬੜਾ ਡਬਲ ਆ, ਹਨਾ। ਰੇਟ ਇਹਦਾ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਪੰਦਰਾਂ ਵੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਸੋ ਇੱਕ ਪੰਦਰਾਂ ਚੋਂ ਮਾਨਤਾਨ ਵੀ ਹੋ ਜਾਊਗਾ, ਹਨਾ।
ਹਾਂ
ਸੋ ਬੈੜ ਯਾਰ ਅੱਜ ਦੀ ਘੜੀ ਦਾ ਕੁਆਲਿਟੀ ਫੁੱਲ ਆ ਜਾਵਾਂ, ਐ ਆਂਡੇ ਵਾਂਗੂ ਚਮਕਦੀ ਪਈ ਆ, ਵੱਡੀ ਵੱਡੀ ਬਹੁਤ ਆ। ਤੇ ਚਾਰ ਦਿਖਾਤੇ ਤੁਹਾਨੂੰ ਪਹਿਲੇ ਰੋਜ਼ ਤੇ ਆਪਾਂ, ਹੁਣ ਐਂਡ ਤੇ ਖੜੀ ਆ ਇੱਕ ਪੰਜਵੇਂ ਨੰਬਰ ਤੇ, ਇਹ ਵੀ ਬੁਲਬੁਲ ਦਾ ਬੱਚਾ ਹੀ ਆ, ਹਨਾ।
ਹਾਂਜੀ ਬਈ, ਇਹਦੇ ਮੰਨ ਕੇ ਚੱਲ ਤੇਰਾਂ ਦਿਨ ਪੈਂਡਿੰਗ ਪੈਣੇ, ਦੋ ਦਿਨ ਉੱਤੇ ਪੰਦਰਾਂ ਦਿਨ ਮੰਨ ਕੇ ਲੈ ਵੀ ਵੀਰ।
ਅੱਛਾ, ਤੇ ਪੰਦਰਾਂ ਦਿਨ ਮੰਨ ਕੇ ਬੰਦਾ ਲੈ ਜੇ।
ਹਾਂ, ਦੁੱਧ ਤੀਹ ਤੋਂ ਪਲੱਸ ਹੀ ਦੇਣਾ ਬੈਠ ਨੇ ਬਈ ਰਾਮ ਨਾਲ।
ਸੂਆ ਸੂੰਦੀ ਆ ਹੁਣ ਇਹ ਦੂਜਾ ਸੂਆ, ਤੀਹ ਕਿਲੋ ਦੁੱਧ।
ਦੂਜਾ ਬਈ ਜੀ ਰਾਮ ਨਾਲ ਮੰਨ ਕੇ ਅਠਾਈ ਉਨੱਤੀ ਕਿਲੋ ਨੇ ਪਹਿਲਾਂ ਦਿੱਤਾ ਹੋਇਆ ਹੈਗਾ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਬਈ ਐ ਮੰਨ ਕੇ ਚੱਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦੇ ਦਾਂਗੇ,
ਅੱਛਾ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ।
ਦੇ ਦਾਂਗੇ ਬਈ। ਹਾਂ
ਤੇ ਬਾਕੀ ਨਾੜਾਂ ਯਾਰ ਪਿੰਡੇ ਦੀ ਦਿਖਾਈ ਦੇਈ ਜਾਂਦੀਆਂ ਨੇ, ਹਨਾ
ਬਈ, ਸਾਰੇ ਪਾਸੇ ਐ ਮੰਨ ਕੇ ਚੱਲ ਕੋਈ ਛੋੜੀ ਨਹੀਂ ਜੀ, ਫੁੱਲ ਸਾਈਜ਼ ਦੀਆਂ ਬੜਾ ਨਹੀਂ ਜਿਹੜਾ ਫੈਟ ਫੈਟ ਲੈ ਬਣਾਉਣੀ ਹੈ ਬੜਾ।
ਜੀ। ਜੀ ਕਹਿੰਦਾ ਵਾ ਪੂਰੀ। ਅੱਛਾ, ਇਹਦਾ ਰੇਟ ਹੈਗਾ ਇੱਕ ਲੱਖ, ਸੋ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਰੁਪਏ ਬਈ।
ਸੋ ਕਹਿੰਦਾ ਬਾਬਾ ਲੱਖ ਤੋਂ ਘੱਟ ਨਹੀਂ ਕੋਈ ਤੇ ਡੇਢ ਤੋਂ ਵੱਧ ਨਹੀਂ ਕੋਈ। ਸੋ ਜਿਵੇਂ ਸਟਾਰਟਿੰਗ 'ਚ ਇੱਕ ਆਪਾਂ ਝਲਕ ਫੇਰ ਮਰਾ ਦਈਏ ਯਾਰ, ਸਵਾ ਲੱਖ ਦੇ ਵਿੱਚ ਮੈਂ ਨਹੀਂ ਕਹਿੰਦਾ, ਚਾਹੇ ਜਿਹੜੇ ਮਰਜ਼ੀ ਚੈਨਲ ਖੋਲ੍ਹ ਖੋਲ੍ਹ ਦੇਖੀ ਚੱਲਿਓ, ਕੋਈ ਇਹ ਨਹੀਂ ਗੱਲ ਆਪਾਂ ਕਿਸੇ ਨੂੰ ਲਾ ਕੇ ਕਹਿੰਦੇ, ਪਰ ਆਹ ਰੇਟ ਨਹੀਂ ਤੁਹਾਨੂੰ ਮਿਲਣਾ ਯਾਰ, ਰੇਟ ਹੀ ਕਮਾਲ ਦਾ ਲਾਤਾ। ਮਗਰ ਮਗਰ ਇਹਦੇ ਰੇਟ ਸਵਾ ਲੱਖ ਦਾ ਆਵਾਂ, ਪਰ ਵੱਛੀ ਮਗਰ ਜ਼ਬਰਦਸਤ ਜਿਹੜੀ ਤੁਹਾਨੂੰ ਮਿਲ ਰਹੀ
ਮਗਰ ਬੱਚੀ ਵਾਲੀ ਟੌਪ ਦੀ ਆ ਬਈ। ਬੱਚੀ ਅੱਜ ਤੋਂ ਮੰਨ ਲਾ ਵੀ ਪੰਜ ਮਹੀਨਿਆਂ ਨੂੰ ਬੱਚੀ ਵਿਕ ਜੂ ਸੱਠ ਹਜ਼ਾਰ ਰੁਪਏ ਦੀ, ਪੰਜਾਹ ਤੋਂ ਅੱਜ ਵੀ ਕਹਿੰਦਾ ਬਾਈ ਜੀ ਕੋਈ ਸਵਾ ਦਾ ਆਪਾਂ ਫਾਈਨਲ ਸੌਦੇ ਸਵਾ ਦਾ ਸੌਦਾ ਕਰੂਗਾ, ਵੀਹ ਹਜ਼ਾਰ ਦੀ ਬੱਸੀ ਕੱਟ ਲਾਂਗੇ ਅੱਜ।
ਜਮਾ ਬਾਈ ਬੈਗ ਜੀ। ਸੋ ਯਾਰ ਕਿਆ ਬਾਤਾਂ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ,
ਨੰਬਰ ਬਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛੇ, ਵੱਡੇ ਭਰਾ ਨੰਬਰ ਹੈ ਜੀ।
ਵੀਡੀਓ ਦੇਖਣ ਲਈ।